ਮੇਰੇ ਚੈਨਲ ਤੇ ਜੁੜੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਕਿਵੇਂ ਸਾਰੇ ਠੀਕ ਹੋ? ਮੈਂ ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਤਾਂ ਦਰਸ਼ਕੋ, ਮੈਂ ਤੁਹਾਡੇ ਲਈ ਨਵਾਂ Song ਹੋਰ ਲੈ ਕੇ ਆਈ ਹਾਂ, ਜੋ Song ਦਾ ਨਾਂ ਹੈ ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਇਹ Song ਲਿਖਿਆ ਬਾਈ ਅਜਮੇਰ ਸਿੰਘ ਖਾਜੂਵਾਲੀਆ ਨੇ ਹੈ ਔਰ ਪੇਸ਼ ਕਰਨ ਜਾ ਰਹੀ ਹਾਂ ਮੈਂ। ਇਸ ਦੇ ਪੈਰੇ ਅਗਰ ਵਧੀਆ ਲੱਗਣ ਤਾਂ ਵੀਡੀਓ ਨੂੰ ਸ਼ੇਅਰ ਕਰਨਾ, like ਕਰਨਾ ਔਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਹੈ। ਤਾਂ ਚਲੋ ਜੀ, ਕਰਦੇ ਹਾਂ ਸ਼ੁਰੂ। ਇਸ Song ਦਾ ਪਹਿਲਾ ਪੈਰਾ। ਦਾਰੂ ਪੀ ਬੰਦਾ ਕਰਦਾ ਬੜੇ ਕਾਰੇ, ਆਕੜ ਦੇ ਵਿੱਚ ਬੜੇ ਕੰਮ ਵਿਗਾੜੇ, ਰੋਜ਼ ਗਲੀਆਂ ਦੇਖੇ ਲੋਕ ਜਾਂਦੇ ਠੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਔਰ ਦੂਸਰਾ ਪੈਰਾ। ਸੁਬਹ ਪੁੱਛ ਲਵੋ ਜਾਂਦੇ ਨੀਵਾਂ ਝਾਕੀ, ਮਾਂ ਨੂੰ ਕਦੇ ਵੀ ਭਾਬੀ ਨਾ ਆਖੀਂ, ਘਰ ਵਾਲੀ ਕੁਟਵਾਈ ਮਿਲੀ ਠੰਡੀ ਰੋਟੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਰਾਤੀਂ ਪੀ ਬਕਦੇ, ਸੁਬਹ ਗਲਤੀ ਮੰਨੇ, ਅੱਧੀ ਰਾਤ ਤੱਕ ਪਿਆ ਭਾਂਡੇ ਭੰਨੇ, ਬੇਸ਼ਰਮ ਹੋ ਜਾਂਦੇ ਸਾਰੇ ਜਾਂਦੇ ਟੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਚੌਥਾ ਪੈਰਾ। ਸ਼ਰਾਬੀ ਕਦੇ ਵੀ ਪਹਿਚਾਨ ਨਾ ਭੁੱਲੇ, ਬੜਾ ਹੀ ਪਛਤਾਵੇ ਜਦੋਂ ਦਾਰੂ ਡੁੱਲ੍ਹੇ। ਜੇ ਕੁਝ ਹੋਈ ਕਹੀਏ, ਗੱਲਾਂ ਜਾਂਦੇ ਬੋਚੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਪੰਜਵਾਂ ਪੈਰਾ ਪੇਸ਼ ਕਰਨ ਜਾ ਰਹੀ ਹਾਂ, ਜਰਾ ਗੌਰ ਨਾਲ ਸੁਣਨਾ। ਸ਼ਰਾਬੀ ਨਾ ਮੰਨੇ, ਹੋਰ ਕੋਈ ਨਾ ਚਾਰਾ, ਡਾਂਗ ਦੇਖ ਬੰਦੇ ਦੀ, ਨਸ਼ਾ ਉਤਰੇ ਸਾਰਾ। ਕਈਆਂ ਦੀ ਆਦਤ ਦਾਰੂ ਉਤਾਰੀ ਸੋਟੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਛੇਵਾਂ ਤੇ ਲਾਸਟ ਪੈਰਾ। ਪਜਾਮੀ ਭਿੱਜਦੀ ਨਾ, ਕੁੱਤਾ ਲੱਤ ਚੱਕ ਮੂਤੇ, ਅਜਮੇਰ ਸਿੰਹੇ ਕੀ ਹੈ ਪੀਣੀ, ਰੋਜ਼ ਖਾਵੇਂ ਜੁੱਤੇ। ਖਾਜੂ ਵਾਲਿਆ ਬੇਇੱਜ਼ਤੀ ਕਰਵਾਈ, ਤੇਰੀ ਨੀਅਤ ਖੋਟੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਦਾਰੂ ਨਸ਼ਾ ਨਹੀਂ ਕਰਦੀ, ਖੇਖਣ ਕਰਦੇ ਲੋਕੀ ਨੇ। ਤਾਂ ਠੀਕ ਹੈ ਦੋਸਤੋ, ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ, like ਕਰਨਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੈ, ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓ ਪੇਸ਼ ਕਰ ਸਕਾਂ। ਧੰਨਵਾਦ ਜੀ।